ਬੇ ਦਾ ਸਮਾਹ ਰੁੱਤੀ ਥਿੱਤੀ ਵਾਰ ਪਲੇ ਕੜੀ ਮੂਰਤ ਪਲ ਸਾਚੇ ਆਏ ਸਹਜ ਮਿਲੇ ਪ੍ਰਭ ਮਿਲੇ ਪਿਆਰੇ ਕਾਰਜ ਸਾਰੇ ਕਰਤਾ ਸਭ ਬਿਦ ਜਾਣੈ ਜਿਨਸੀ ਗਾ ਰੀਤ ਸਹ ਪਿਆਰੀ ਮੇਲ ਪਿਆ ਰੰਗ ਮਣੈ ਘਰ ਸੇਜ ਸੁਹਾਵੀ ਜਾ ਪੇਰ 라ਵੀ ਗੁਰਮੁਖ ਮਸਤਕ ਭਾਗੋ ਨਾਨਕ ਅਹ ਨਿਸਰਾਵੈ ਪ੍ਰੀਤਮ ਹਰਿ ਵਾਰ ਥੇਰ ਸੋਹਾਗੋ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਫਲ ਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਈ ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀ ਆ ਮਿਲਾਈ ਫਲ ਗੁਣ ਅਨੰਦ ਉਪਾਰ ਜਨਾ ਹਰ ਸੱਜਣ ਪ੍ਰਗਟੇ ਆਈ ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਇ ਸੇਜ ਸੁਹਾਵੀ ਸਰਬ ਸੁਖ ਹੁਣ ਦੁਖਾ ਨਾਹੀ ਜਾਇ ਇਛ ਪੁੰਨੀ ਵਡ ਭਾਗਣੀ ਵਾਰ ਪਾਇਆ ਹਾਰੇ ਰਾਏ ਮੇਲੇ ਸਹੀਆ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ ਹਰ ਜੇਹਾ ਅਵਰ ਨ ਦਿਸਾਈ ਕੋਈ ਦੂਜਾ ਲਵੈ ਨਾ ਲਾਈ ਹਲਤ ਪਲਤ ਸਵਾਰਿਓਨ ਨਿਹਚਲ ਦਿੱਤੀ ਅਨ ਜਾਈ ਸੰਸਾਰ ਸਾਗਰ ਤੇ ਰਖਿਐਨ ਬਹੁੜੇ ਨ ਜਨ ਮੈਂ ਤਾਈ ਜਿਹਵਾ ਏਕ ਅਨੇਕ ਗੁਣ ਤਾਰੇ ਨਾਨਕ ਚਰਣੀ ਪਾਈ ਫਲਗੁਣੇ ਨਿਤ ਸਲਾਹੀਐ ਜਿਸ ਨੋ ਤਿਲ ਨਤਮਾਈ ਜੇਨ ਜੇਨ ਨਾਮ ਧਿਆਇ ਤੈਨ ਕੇ ਕਾਜ ਸਾਰੇ ਹਾਰੇ ਗੁਰ ਪੂਰਾ ਆਰਾਧਿਆ ਦਰਗਹ ਸੱਚ ਖਰੇ ਸਰਬ ਸੁਖਾਂ ਨਿਧ ਚਰਣ ਹਾਰ ਭਉ ਜਲ ਬਿਖਮ ਤਰੇ ਪ੍ਰੇਮ ਭਗਤ ਤਿਨ ਪਾਈਆ ਬਿਖਿਆ ਨਾਹਿ ਜਰੇ ਕੂੜ ਗਏ ਦੋਬੇ ਦਾ ਨਸੀ ਪੂਰਨ ਸੱਚ ਭਰੇ ਪਾਰ ਬ੍ਰਹਮ ਪ੍ਰਭ ਸੇਵ ਦੇ ਮਨ ਅੰਦਰ ਏਕ ਧਰੇ ਮਾਹ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ ਮਾਨਕ ਮੰਗੈ ਦਰਸਦਾਨ ਕਿਰਪਾ ਕਰ ਹਉ ਹਰੇ ਮਾਹ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ ਮਾਨਕ ਮੰਗੈ ਦਰਸਦਾਨ ਕਿਰਪਾ ਕਰ ਹਉ ਹਰੇ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ